ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਦਾਸ ਦੇ ਵਿੱਚ ਅੱਜ ਭਾਜਪਾ ਵੱਲੋਂ ਕੇਂਦਰ ਦੀ ਸਕੀਮਾਂ ਨੂੰ ਲੈ ਕੇ ਕੈਂਪ ਲਗਾਇਆ ਜਾਣਾ ਸੀ। ਕੈਂਪ ਸ਼ੁਰੂ ਹੋਣ ਤੋਂ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਮੁੱਲਾਂਪੁਰ ਬੈਰੀਅਰ ਬੀਜੇਪੀ ਦੇ ਵਰਕਰ ਆਗੂਆਂ ਨੂੰ ਰੋਕ ਲਿਆ ਹੈ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਵੱਡੀ ਗਿਣਤੀ ਵਿੱਚ ਡੇਰਾਬੱਸੀ ਤੋਂ, ਮੋਹਾਲੀ ਤੋਂ, ਨਵਾਂ ਗਰਾਉਂ ਤੋਂ ਜਿਹੜੇ ਵਰਕਰ ਪਹੁੰਚੇ ਨੇ, ਤਾਂ ਇਸ ਨੂੰ ਲੈ ਕੇ ਨਵਾਂ ਗਰਾਉਂ ਦੇ ਵਰਕਰ ਨੇ ਜਿਹੜੇ ਆਗੂ ਨੇ ਪਹੁੰਚੇ ਨੇ। ਬੱਬਲ ਜੀ, ਕੇਂਦਰੀ ਸਕੀਮਾਂ ਨੂੰ ਲੈ ਕੇ ਕੈਂਪ ਲਗਾਉਣ ਲੱਗੇ ਸੀ, ਪਰ ਦੱਸਿਆ ਜਾ ਰਿਹਾ ਕਿ ਕੈਂਪ ਦਾ ਬਹੁਤ ਦੂਰ ਦੀ ਗੱਲ ਹੈ, ਥੋੜਾ ਟੈਂਟ ਵੀ ਨਹੀਂ ਉੱਥੇ ਲੱਗਿਆ ਹੋਇਆ, ਨਾ ਕੋਈ ਬੰਦਾ ਪਹੁੰਚਿਆ
ਬਾਈ ਜੀ, ਟੈਂਟ ਵੀ ਲੱਗਿਆ ਵਾ, ਸਾਰਾ ਕੁਝ ਹੈ, ਸਾਰਾ ਕੁਝ ਹੈ। ਰਾਤ ਹੀ ਟੈਂਟ ਲਾ ਦਿਆ ਤਾ। ਇਹ ਜਿਹੜੀ ਸੈਂਟਰ ਦੀ ਸਰਕਾਰ ਸਕੀਮਾਂ ਦੇਣਾ ਚਾਹੁੰਦੀ ਹੈ ਲੋਕਾਂ ਨੂੰ, ਪੰਜਾਬ ਸਰਕਾਰ ਉਹ ਲੋਕਾਂ ਤੱਕ ਸਾਡੀਆਂ ਸਕੀਮਾਂ ਪਹੁੰਚਣ ਹੀ ਨਹੀਂ ਦੇਣਾ ਚਾਹੁੰਦੀ, ਕਿਉਂਕਿ ਪਹਿਲ ਐ ਹੈ ਵੀ ਪੰਜਾਬ ਸਰਕਾਰ ਥੱਲੇ ਦੇ, ਜੇ ਇਹ ਨਹੀਂ ਦੇਣਾ ਚਾਹੁੰਦੀ ਤਾਂ ਸੈਂਟਰ ਸਰਕਾਰ ਖੁਦ ਆ ਕੇ ਚਾਹੁੰਦੀ ਹੈ ਵੀ ਲੋਕਾਂ ਨੂੰ ਉਹ ਸਕੀਮਾਂ ਦੇਈ ਜਾਣ। ਪੰਜਾਬ ਸਰਕਾਰ ਘਬਰਾਈ ਹੋਈ ਹੈ। ਜੇ ਉਹ ਸਕੀਮਾਂ ਲੋਕਾਂ ਤੱਕ ਜਾਣਗੀਆਂ, ਇਹਨਾਂ ਨੂੰ ਪਤਾ ਇਹਨਾਂ ਦੀਆਂ ਜੜ੍ਹਾਂ ਪੱਟੀਆਂ ਵੀ ਆ, ਕਿਉਂਕਿ ਤੁਹਾਨੂੰ ਮੇਰੇ ਤੋਂ ਵੱਧ ਤੁਸੀਂ ਖਰੜ ਨੂੰ ਵੀ ਜਾਣਦੇ ਹੋ, ਨਵੇਂ ਗਰਾਉਂ ਨੂੰ ਵੀ ਜਾਣਦੇ ਹੋ ਤੇ ਪੂਰੇ ਪੰਜਾਬ ਦਾ ਤੁਸੀਂ ਹਾਲ ਰੋਜ਼ ਹੀ ਤੁਸੀਂ ਕੈਪਚਰ ਕਰਦੇ ਹੋ।
ਪਰ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਡਾਟਾ ਚੋਰੀ ਕਰਨ ਵਾਸਤੇ ਕੇਂਦਰ ਸਰਕਾਰ ਨੇ ਪੈਂਤਰਾ ਵਰਤਿਆ, ਸਕੀਮਾਂ ਸਕੂਮਾਂ ਕੁਛ ਨਹੀਂ ਹੈ। ਜੇ ਸਕੀਮਾਂ ਦੇਣੀਆਂ ਹੁੰਦੀਆਂ ਸਾਡੇ ਥਰੂ ਦਿੰਦੇ, ਸੂਬਾ ਸਰਕਾਰ ਸਾਡੀ ਹੈ।
ਮੈਂ ਦੇਵਾਂ ਭਾਈ, ਇਹਦਾ ਜਵਾਬ ਇਹ ਹੈ ਕਿ ਜਦੋਂ ਤੁਸੀਂ ਉਹ ਚੀਜ਼ ਨੂੰ ਕਾਪੀ ਪੇਸਟ ਕਰਕੇ ਕਰ ਰਹੇ ਹੋ ਤਾਂ ਉਦੋਂ ਡਾਟਾ ਨਹੀਂ ਜਾ ਰਿਹਾ? ਡਾਟਾ ਤਾਂ ਸਾਡੀ ਸਰਕਾਰ ਕੋਲ ਪਹਿਲਾਂ ਹੀ ਹੈ ਆਧਾਰ ਕਾਰਡ ਦੇ ਜ਼ਰੀਏ, ਹੈ ਨਾ? ਤਾਂ ਇਹਨਾਂ ਦਾ ਸਿਰਫ ਮੋਟਿਵ ਇਹ ਸੀ, ਪਹਿਲਾਂ ਜਦ ਸੈਂਟਰਲ ਗਵਰਨਮੈਂਟ ਦੇ ਰਹੀ ਸੀ ਤਾਂ ਤੁਸੀਂ ਰੋਕ ਰਹੇ ਹੋ, ਹੁਣ ਤੁਸੀਂ ਆਪਣੇ ਬਿਹਾਫ ਤੇ ਦੇਣ ਲੱਗ ਗਏ ਹੋ। ਕੈਂਪ ਖਰੜ 'ਚ ਵੀ ਲੱਗਿਆ ਔਰ ਵੀ ਕਈ ਥਾਵਾਂ ਤੇ ਲੱਗ ਰਹੇ ਨੇ, ਤਾਂ ਉਦੋਂ ਡਾਟਾ ਚੋਰੀ ਨਹੀਂ ਹੋ ਰਿਹਾ?
ਤਾਂ ਕਹਿੰਦੇ 8 ਲੱਖ ਨੀਲੇ ਕਾਰਡ, ਰਾਸ਼ਨ ਕਾਰਡ ਕੇਂਦਰ ਸਰਕਾਰ ਕੱਟ ਰਹੀ ਹੈ, ਇਹ ਵੀ ਗਰੀਬ ਲੋਕਾਂ ਦਾ ਡਾਕਾ।
ਕੇਂਦਰ ਸਰਕਾਰ ਨਹੀਂ ਕੱਟ ਰਹੀ ਜੀ। ਕੇਂਦਰ ਸਰਕਾਰ ਨੇ ਤਾਂ ਰਾਦਰ ਹੁਣ ਉਹਨਾਂ ਨੇ ਉਹ ਨੀਲਾ ਕਾਰਡ ਨਹੀਂ ਇੱਥੋਂ ਕੱਟ ਰਹੀ ਸੀ ਸੂਬਾ ਸਰਕਾਰ, ਤਾਂ ਉਹਨਾਂ ਨੇ ਸਿੱਧਾ ਦਿੱਤਾ 70 ਕਿ 70 ਸਾਲ ਤੋਂ ਉੱਪਰ ਵਾਲਿਆਂ ਨੂੰ ਨੀਲੇ ਕਾਰਡ ਦੀ ਵੀ ਜ਼ਰੂਰਤ ਨਹੀਂ ਹੈ। ਇਹ ਸੂਬਾ ਲੈਵਲ ਤੇ ਹੁੰਦਾ ਜੋ ਵੀ ਹੈ, ਨੀਲੇ ਕਾਰਡ ਦੀ ਰੱਦ ਜੋ ਵੀ ਹੁੰਦੀ ਹੈ, ਇਹ ਇੱਥੋਂ ਕੀਤਾ ਗਿਆ ਨਾ ਕਿ ਉੱਥੋਂ ਕੀਤਾ ਗਿਆ?
ਉਹ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਇੱਕ ਵੀ ਕਾਰਡ ਨਹੀਂ ਕੱਟਣੇ ਜਦ ਤੱਕ ਮੈਂ ਮੁੱਖ ਮੰਤਰੀ ਹਾਂ, ਪੰਜਾਬ ਦੇ ਵਿੱਚ ਮੇਰੀ ਸਰਕਾਰ ਹੈ, ਬੀਜੇਪੀ ਜ਼ੋਰ ਲਾ ਲੇ।
ਦੇਖੋ ਜੀ, ਮਸ਼ਕਰਾ ਹੈ ਉਹ, ਉਹ ਕੁਝ ਵੀ ਕਹਿ ਸਕਦਾ ਹੈ ਨਾ। ਉਹਨੇ ਵਿਆਹ ਕਰਨ ਤੇ ਜ਼ੋਰ ਦਿੱਤਾ, ਜਵਾਕ ਜੰਮਣ ਤੇ ਜ਼ੋਰ ਦਿੱਤਾ, ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿਣਾ ਉਹਦੇ ਬਾਰੇ।
ਉਹ ਕਹਿੰਦੇ ਸਰਕਾਰ ਸਾਡੀ, ਜਿਹੜੇ ਕੰਮ ਅਸੀਂ ਕਰਤਾ ਕੇਂਦਰ ਨੇ ਵੀ ਨਹੀਂ ਕੀਤਾ ਹੋਣਾ, ਇੱਥੇ ਪੰਜਾਬ ਦੀ ਸਰਕਾਰਾਂ ਰਹੀਆਂ ਨੇ ਵੀ ਨਹੀਂ ਕੀਤਾ ਹੋਣਾ। 55,000 ਨੌਕਰੀ ਦਿੱਤੀਆਂ, ਮੋਦੀ ਨੇ 2 ਕਰੋੜ ਕਿਹਾ ਸੀ, ਇੱਥੇ 55,000 ਦੇ ਵੀ ਦਿੱਤੀਆਂ।
ਪਤਾ ਕੀ ਹੈ, ਉਹਨਾਂ ਨੇ ਜੋ ਕੀਤਾ ਉਹ ਵਾਕਈ ਸੈਂਟਰਲ ਸਰਕਾਰ ਜਾਂ ਕੋਈ ਵੀ ਹੋਰ ਸਰਕਾਰ ਨਹੀਂ ਕਰ ਸਕਦੀ। ਉਹਨਾਂ ਨੇ ਪੰਜਾਬ ਨੂੰ ਬਰਬਾਦੀ ਦੀ ਕਗਾਰ ਤੇ ਲਿਆ ਕੇ ਖੜਾ ਕਰਤਾ ਹੈ। ਨਸ਼ੇ ਇੰਨੇ ਜ਼ਿਆਦਾ ਵੱਧ ਗਏ, ਉਹਨਾਂ ਦਾ ਲੈਂਡ ਪੂਲਿੰਗ ਸਕੀਮਾਂ ਤੇ ਹੋਰ ਚੀਜ਼ਾਂ ਫੇਲ ਹੋ ਗਈਆਂ, ਤਾਂ ਹੁਣ ਬੁਖਲਾਈ ਹੋਈ ਸਰਕਾਰ ਹੈ, ਉਹਦੇ ਬਾਰੇ ਕੀ ਕਿਹਾ ਜਾ ਸਕਦਾ ਹੈ? ਇੱਕ ਮਸ਼ਕਰਾ ਤੇ ਉੱਤੋਂ ਬੁਖਲਾਇਆ ਹੋਇਆ, ਉਹ ਕੁਝ ਵੀ ਕਰ ਸਕਦਾ ਜੀ।
ਕੈਂਪ ਲੱਗੇਗਾ ਫਿਰ ਅੱਜ?
ਬਿਲਕੁਲ ਲੱਗੇਗਾ ਜੀ।
ਇੱਥੇ ਸੜਕ ਤੇ ਜਾਂ ਫਿਰ ਉੱਥੇ ਹੀ ਜਾ ਰਹੇ ਹੋ?
ਅਸੀਂ ਚਾਹੇ ਸੜਕਾਂ ਤੇ ਲਾਈਏ, ਚਾਹੇ ਅਸੀਂ ਜੇਲ੍ਹਾਂ 'ਚ ਲਾਈਏ, ਚਾਹੇ ਅਸੀਂ ਕਿਤੇ ਵੀ ਲਾਈਏ, ਕੈਂਪ ਜ਼ਰੂਰ ਲੱਗੇਗਾ।
ਪਰ ਪੁਲਿਸ ਤਾਂ ਅਰੈਸਟ ਕਰਨ ਵਾਸਤੇ ਵੀ, ਤੁਹਾਨੂੰ ਹਿਰਾਸਤ 'ਚ ਲੈਣ ਵਾਸਤੇ ਵੀ ਗੱਡੀਆਂ ਖੜਾ ਕੇ
ਤਿਆਰ ਹੋ ਕੇ ਆਏ ਆ ਜੀ, ਕੋਈ ਗੱਲ ਨਹੀਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਬੀਜੇਪੀ ਦੇ ਹੋਰ ਵੀ ਆਗੂ ਨੇ। ਤੁਹਾਡਾ ਕਿਹੜਾ ਏਰੀਆ ਜੀ?
ਮੈਂ ਮੋਹਿਤ ਗੌਤਮ, ਮੰਡਲ ਪ੍ਰਧਾਨ ਮਾਜਰੀ ਤੋਂ ਹੈ ਜੀ। ਤੇ
ਪਰ ਬੀਜੇਪੀ ਨੂੰ ਕਿਉਂ ਨਹੀਂ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਐਕਸੈਪਟ ਹੋ ਰਹੀ? ਕਿਉਂਕਿ ਸ਼ਹਿਰਾਂ ਦੇ ਵਿੱਚ ਮੰਨ ਸਕਦੇ ਹਾਂ ਕਿ ਦਬਕਾ ਹੈ ਬੀਜੇਪੀ ਦਾ, ਪਰ ਪਿੰਡਾਂ ਦੇ ਵਿੱਚ ਕਾਰਨ ਕੀ ਰਿਹਾ? ਕਿਉਂ ਨਹੀਂ ਇਸ ਤਰੀਕੇ ਨਾਲ ਮਨਾਂ ਵਿੱਚ ਉਤਰ ਰਹੇ ਤੁਸੀਂ?
ਅਸੀਂ ਬੇਸਿਕਲੀ ਜਿਹੜੇ ਕੰਮ ਕਰ ਰਹੇ ਹਾਂ, ਇਹ ਇਸੇ ਚੀਜ਼ ਦਾ ਜਿਹੜੀ ਮੌਜੂਦਾ ਸਰਕਾਰ ਹੈ ਭਗਵੰਤ ਮਾਨ ਸਾਹਿਬ ਦੀ, ਉਹਨਾਂ ਨੂੰ ਇਸੇ ਚੀਜ਼ ਦਾ ਖਦਸ਼ਾ ਲੱਗਿਆ ਹੋਇਆ ਹੈ ਕਿ ਸਾਡੇ ਨਾਲ ਸਾਰੇ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ, ਪੰਜਾਬ ਦੀ ਆਵਾਮ ਹੈ ਜਿਹੜੀ, ਉਹ ਖੁੱਲ੍ਹ ਕੇ ਜ਼ੋਰ ਸ਼ੋਰ ਨਾਲ ਚੱਲਣ ਲੱਗ ਗਈ ਹੈ। ਇਹੀ ਡਰ ਹੈ ਜਿਹੜਾ ਉਹਨਾਂ ਨੂੰ ਡਰਾ ਰਿਹਾ ਹੈ। ਉਹਦੇ ਕਰਕੇ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਹੈ, ਆਯੁਸ਼ਮਾਨ ਕਾਰਡ ਹੈ, ਕਿਸਾਨ ਨਿਧੀ ਹੈ, ਚਾਹੇ ਈ ਸ਼ਰਮ ਕਾਰਡ ਹੈ, ਚਾਹੇ ਸੋਲਰ ਪੈਨਲ ਰਾਹੀਂ ਬਿਜਲੀ ਵਾਲੀ ਹੈ, ਚਾਹੇ ਆਵਾਸ ਯੋਜਨਾ ਹੈ, ਜਿਹੜੀਆਂ ਇਹ ਦੇ ਰਹੇ ਹੈ, ਉਹਦੇ ਕਰਕੇ ਬੀਜੇਪੀ ਦਾ ਗ੍ਰਾਫ ਵੱਧ ਰਿਹਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਸੈਂਟਰ ਜਿਹੜੀ ਹੈ ਉਹ ਸਿੱਧੀ ਵਰਕਰ ਤੱਕ, ਸਿੱਧੀ ਪਬਲਿਕ ਤੱਕ ਪਹੁੰਚ ਕਰ ਰਿਹਾ ਹੈ ਕਿ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਜਿਹੜੀਆਂ, ਉਹ ਜਿਹੜੀਆਂ ਸਿੱਧੀਆਂ ਲੋਕਾਂ ਨੂੰ ਮਿਲ ਸਕਣ।
ਜਿੱਥੇ ਤੁਹਾਡੀ ਸਰਕਾਰ ਹੈ, ਭਾਵੇਂ ਹਰਿਆਣੇ 'ਚ ਹੈ, ਭਾਵੇਂ ਹੋਰ ਸਟੇਟ 'ਚ ਹੈ, ਉੱਥੇ ਤਾਂ ਕੋਈ ਕੈਂਪ ਲਾਇਆ ਨਹੀਂ ਕਿ ਇੱਥੇ ਪੰਜਾਬ 'ਚ ਆ ਕੇ ਲਾਉਣ ਵਾਸਤੇ?
ਨਹੀਂ, ਸਾਰੀ ਜਗ੍ਹਾ ਤੇ ਕੈਂਪ ਲੱਗੇ ਆ ਜੀ ਇਹ, ਜਿਹੜੇ ਪੂਰੇ ਇਕੱਲੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਕੈਂਪ ਲੱਗੇ ਆ ਜੀ ਇਹ। ਤੇ ਜਿਹੜੀ ਕਿਸਾਨ ਨਿਧੀ ਹੈ, ਅੱਜ ਤੋਂ ਪਹਿਲਾਂ 20 ਲੱਖ ਪਲੱਸ ਬੰਦਿਆਂ ਨੂੰ ਕਿਸਾਨ ਨਿਧੀ ਮਿਲ ਰਹੀ ਸੀ, ਅੱਜ ਉਹ ਜਿਹੜੀ ਹੈ ਟੁੱਟ ਕੇ 8 ਲੱਖ ਰਹਿ ਗਈ। ਕਿਉਂ? ਕਿਉਂਕਿ ਤੁਸੀਂ ਲੋਕਾਂ ਨੂੰ, ਅਸੀਂ ਲੋਕਾਂ ਤੱਕ ਪਹੁੰਚੇ ਆ, ਅਸੀਂ ਲੋਕਾਂ ਦਾ ਕੈਂਪ ਲਾਏ ਆ, ਅਸੀਂ ਲੋਕਾਂ ਨੂੰ ਪੁੱਛਿਆ ਹੈ ਕਿ ਵੀ ਪ੍ਰੋਬਲਮ ਕੀ ਆ ਰਹੀ ਹੈ, ਅਸੀਂ ਉਸੇ ਟਾਈਮ ਦਾ ਹੱਲ ਕਰਕੇ ਦਿੱਤਾ।
ਰਾਹੁਲ ਗਾਂਧੀ ਕਹਿ ਰਹੇ ਵੋਟਾਂ 'ਚ ਵੀ ਹੇਰਾਫੇਰੀ ਬਹੁਤ ਕਰ ਰਹੇ ਹੈ, ਬਿਹਾਰ 'ਚ ਬਹੁਤ ਵੋਟਾਂ ਜਿਹੜੀਆਂ ਬਣਾਤੀਆਂ, ਉਹਨਾਂ ਦਾ ਡਾਟਾ ਹੀ ਨਹੀਂ ਕੋਈ ਇਸ ਤਰੀਕੇ ਦਾ।
ਅਸੀਂ ਤਾਂ ਵੋਟਾਂ ਹੋਏ ਤਾਂ ਪਹਿਲਾਂ ਦੀਆਂ ਬਣੀਆਂ ਹੋਈਆਂ ਏ। ਤੁਸੀਂ ਜੇਕਰ ਜਿਹੜਾ ਲਾਲੂ ਪ੍ਰਸਾਦ ਯਾਦਵ ਜੀ, ਉਹਨਾਂ ਦਾ ਮੁੰਡਾ ਏ, ਉਹਨਾਂ ਨੂੰ ਪੁੱਛੋ ਕਿ ਵੀ ਉਹਨਾਂ ਦੇ ਆਪਣੀਆਂ ਅੱਠ ਵੋਟਾਂ ਬਣੀਆਂ ਹੋਈਆਂ ਤੀਆਂ, ਉਹ ਵੀ ਬੀਜੇਪੀ ਨੇ ਬਣਾਈਆਂ? ਨਹੀਂ, ਉਹ ਖੁਦ ਬਣਾਈਆਂ ਉਹਨਾਂ ਨੇ, 00 ਨੰਬਰ ਦਿੱਤੇ ਹੋਏ ਆ। ਉਹ ਸਾਰੀਆਂ ਕਾਂਗਰਸ ਦੀਆਂ, ਸਪਾ ਦੇ ਬੰਦੇ, ਉਹਨਾਂ ਦੀਆਂ ਵੋਟਾਂ ਏ।
ਠੀਕ ਹੈ। ਬਾਬਲਾ ਜੀ, ਤੁਸੀਂ ਤਾਂ ਬਹੁਤ ਆਮ ਆਦਮੀ ਪਾਰਟੀ ਦੇ ਪੱਕੇ ਵਰਕਰ, ਆਗੂ, ਅਹੁਦੇਦਾਰ ਵੀ ਸੀ, ਕਾਫੀ ਅਹੁਦੇ ਮਿਲੇ ਸੀ ਤੁਹਾਨੂੰ। ਤੁਸੀਂ ਬੀਜੇਪੀ ਵੱਲ ਨੂੰ ਕਿਵੇਂ ਆ ਗਏ? ਕੀ ਗੱਲ, ਸਰਕਾਰ ਦੇ ਵਿੱਚ ਪੁੱਛ ਨਹੀਂ ਹੋਈ ਜਾਂ ਫਿਰ ਸਰਕਾਰ ਵਧੀਆ ਨਹੀਂ ਚੱਲ ਰਹੀ ਜਾਂ ਫਿਰ ਤੁਹਾਡਾ ਹੀ ਇਰਾਦਾ ਨਹੀਂ ਸੀ ਸਰਕਾਰ ਦੇ ਵਿੱਚ ਵਧੀਆ ਚੱਲਣ ਵਾਸਤੇ?
ਨਹੀਂ ਬਾਈ ਜੀ, ਗੱਲ ਇਦਾਂ ਸੀਗੀ, ਜੋ ਸੋਚ ਕੇ ਮੈਂ ਉਹਨਾਂ ਦੇ ਨਾਲ ਲੱਗਿਆ ਸੀਗਾ, ਜੋ ਜੋ ਇਹਨਾਂ ਨੇ ਸਾਨੂੰ ਮਤਲਬ ਸੁਪਨੇ ਦਿਖਾਏ ਸੀਗੇ, ਜੋ ਵਾਅਦੇ ਕੀਤੇ ਸੀਗੇ, ਸਾਰੇ ਵਾਅਦਿਆਂ ਤੋਂ ਮੁੱਕਰ ਗਏ। ਤੇ ਜੋ ਜੋ ਗੱਲਾਂ ਇਹਨਾਂ ਨੇ ਕਹੀਆਂ ਸੀ, ਤੁਹਾਨੂੰ ਆਪ ਵੀ ਪਤਾ ਹੈ ਬਾਈ ਜੀ। ਭਾਵੇਂ ਕਰਜ਼ੇ ਦਾ ਮਸਲਾ ਹੋਵੇ, ਅੱਜ 4 ਲੱਖ ਦਾ ਕਰਜ਼ਾ ਹੈਗਾ, 4 ਲੱਖ ਕਰੋੜ ਦਾ ਕਰਜ਼ਾ ਇਹਨਾਂ ਨੇ ਪੰਜਾਬ ਦੇ ਸਿਰ ਮੜ੍ਹਤਾ। ਉਹ ਤੋਂ ਬਾਅਦ ਗੱਲ ਨਸ਼ਿਆਂ ਦੀ ਹੋਈ ਸੀਗੀ, ਤਾਂ ਕਿੱਥੇ ਨਸ਼ਾ ਬੰਦ ਹੋਇਆ, ਉਹ ਵੀ ਮੈਨੂੰ ਦੱਸ ਦਿਓ, ਨਸ਼ਿਆਂ ਦਾ ਵੀ ਕੋਈ ਨਹੀਂ ਹੋਇਆ। ਉਹ ਤੋਂ ਬਾਅਦ ਰੋਜ਼ਗਾਰ ਦੀ ਗੱਲ ਹੋਈ ਸੀ, ਰੋਜ਼ਗਾਰ ਇਹਨਾਂ ਦੇ ਸਾਰੇ ਅਖਬਾਰਾਂ 'ਚ ਹੀ ਆਉਂਦੇ ਆ, ਫੋਟੋਆਂ 'ਚ ਹੀ ਆਉਂਦੇ ਆ। ਕਦੇ ਜੇ ਰੋਜ਼ਗਾਰ ਪੈਦਾ ਹੋਏ ਤਾਂ ਸਾਡੇ ਕਿਤੇ ਵਰਕਰ ਨੂੰ ਵੀ ਮਿਲੀ ਹੋਵੇ, ਸਾਡੇ ਕਿਸੇ ਵਰਕਰ ਨੂੰ ਕੋਈ ਨੌਕਰੀ ਨਹੀਂ ਮਿਲੀ। ਪਤਾ ਨਹੀਂ ਕਿਹਨਾਂ ਨੂੰ ਨੌਕਰੀ ਦੇ ਕੇ ਉਹ ਝੂਠ ਦੇ ਪੰਡਾ। ਇਹ ਸਾਰੀ ਸਰਕਾਰ ਹੈ ਨਾ ਜਿਹੜੀ, ਇਹ ਹਾਲੇ ਤਾਂ 2027 ਦੂਰ ਹੈ, ਇਹ ਹੁਣੇ ਤੋਂ ਡਰੀ ਹੋਈ ਹੈ। ਜੋ ਬੀਜੇਪੀ ਦਾ ਅੱਜ ਮਿਹਨਤ ਹੈ, ਇਹ 2027 ਚ ਫਲ ਲੈ ਕੇ ਆਏਗੀ। ਲੇਕਿਨ ਇਹ ਜੇ ਡਰੇ ਹੋਏ ਨਹੀਂ ਹੈ ਤਾਂ ਮਨੀਸ਼ ਸਿਸੋਦੀਆ ਸਾਹਿਬ ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਬਾਈ। ਜੇ ਇਹਨਾਂ ਨੂੰ ਹਾਰ ਦਾ ਡਰ ਨਹੀਂ ਹੈਗਾ ਤਾਂ ਜੋ ਮਨੋਜ ਸਿਸੋਦੀਆ ਸਾਹਿਬ ਹੈ, ਉਹਨਾਂ ਨੇ ਇਹ ਵਾਲਾ ਬਿਆਨ, ਸਾਮ ਦਾਮ ਦੰਡ ਭੇਦ, ਸੱਚ ਝੂਠ ਲੜਾਈ ਝਗੜਾ, ਇੰਨਾ ਬੜਾ ਕਹਿੰਦੇ ਗੋਰਖ ਧੰਦਾ ਕਰਨ ਦੀ ਇਹਨਾਂ ਨੂੰ ਕੀ ਲੋੜ ਹੈ? ਦੂਜਾ, ਜਿਹੜੇ ਇਹਨਾਂ ਨੇ ਖੁਦ ਦੇ ਵਰਕਰ ਸ਼ੁਰੂਆਤੀ ਸੀਗੇ, ਉਹ ਤਾਂ ਇਹਨਾਂ ਨੇ ਠੰਡੇ ਬਸਤੇ ਸਿੱਟ ਤੇ, ਕੂੜੇ ਸਿੱਟ ਤੇ। ਹੁਣ ਜਿਹੜੇ ਵਿਚਾਰੇ ਨਵੇਂ ਹੈ, ਉਹਨਾਂ ਨੂੰ ਇਹ ਗੱਲਾਂ ਸਿਖਾ ਸਿਖਾ ਕੇ, ਹੇਰਾ ਫੇਰੀ ਕਰਕੇ ਸਿਖਾ ਰਹੇ ਹੈ। ਇਹਨਾਂ ਨੂੰ ਪੂਰਾ ਹਾਰ ਦਾ ਡਰ ਇਸ ਟਾਈਮ ਸਤਾ ਰਿਹਾ ਹੈ। ਇਹ ਜੋ ਗੱਲ ਸਿਸੋਦੀਆ ਸਾਹਿਬ ਦੀ ਹੈ, ਸੱਚ ਵੀ ਹੋ ਰਹੀ ਹੈ। ਆ ਬੀਜੇਪੀ ਜਿੱਥੇ ਜਿੱਥੇ ਜਾ ਕੇ ਆਪਣੇ ਕੈਂਪ ਲਾ ਰਹੀ ਹੈ, ਇਹ ਪੁਲਿਸ ਦੀ ਗੁੰਡਾਗਰਦੀ ਦੇ ਨਾਲ ਉਹਨਾਂ ਨੂੰ ਕੈਂਪ ਨਹੀਂ ਲਾਉਣ ਦੇ ਰਹੇ। ਜਦੋਂ ਤੁਸੀਂ 2021 ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਗਰੰਟੀ ਦੇ ਫਾਰਮ ਭਰੇ ਸੀਗੇ, ਉਸ ਟਾਈਮ ਕਾਂਗਰਸ ਦੀ ਸਰਕਾਰ ਸੀ, ਉਸ ਟਾਈਮ ਤੁਹਾਨੂੰ ਕਿਸੇ ਨੇ ਨਹੀਂ ਰੋਕਿਆ। ਤੇ ਅੱਜ ਜੇ ਬੀਜੇਪੀ ਦੇ ਵਰਕਰ ਜਾ ਕੇ ਪਿੰਡਾਂ ਵਿੱਚ ਕੈਂਪ ਲਾ ਰਹੇ ਨੇ, ਤਾਂ ਤੁਹਾਨੂੰ ਉਹਨਾਂ ਨੂੰ ਰੋਕਣ ਦਾ ਹੱਕ ਕੀ ਹੈ? ਤੇ ਜੇ ਤੁਹਾਨੂੰ ਇਹਦਾ ਮਤਲਬ ਤੁਸੀਂ ਪੂਰੀ ਤਰ੍ਹਾਂ ਡਰੇ ਹੋਏ ਹੋ ਨਾ।
ਪਰ ਹੁਣ ਕੀ ਕਰੀਏ? ਹੁਣ ਲੋਕ ਵੀ ਕੀ ਸੋਚਣ? ਤੁਹਾਡੇ ਨਵਾਂ ਗਰਾਊਂਡ ਦੀ, ਪਹਿਲਾਂ ਤਾਂ ਨਵਾਂ ਗਰਾਊਂਡ ਹੀ ਲਾ ਲੈਂਦੇ ਆ, ਕੀ ਭਰੋਸਾ ਕਰੀਏ ਤੁਹਾਡਾ ਵੀ? ਹੁਣ ਉਹ ਕਹਿੰਦੇ ਪਹਿਲਾਂ 2021 'ਚ ਸਕੀਮਾਂ ਗਿਣਾਈ ਗਏ ਆਮ ਆਦਮੀ ਪਾਰਟੀ ਦੀ, ਹੁਣ ਬੀਜੇਪੀ ਦੀ ਗਿਣਾਉਣ ਲੱਗ ਗਏ। ਕਾਰਨ ਕੀ ਕਰਨ ਲੋਕ ਵੀ ਤੁਹਾਡੇ ਤੇ?
ਭਰੋਸਾ ਤਾਂ ਦੇਖੋ ਜੀ ਕਰਨਾ ਪਏਗਾ। ਹੁਣ ਜਦੋਂ
ਤੁਸੀਂ ਕੱਲ੍ਹ ਨੂੰ ਫਿਰ ਕਹਿ ਦੋਗੇ ਮੇਰਾ ਬੀਜੇਪੀ 'ਚ ਵੀ ਮਨ ਨਹੀਂ ਲੱਗਿਆ, ਮੈਂ ਕਾਂਗਰਸ ਜਾ ਰਿਹਾ।
ਬਿਲਕੁਲ ਨਹੀਂ ਜੀ, ਮੇਰੀ ਗੱਲ ਸੁਣੋ, ਮੈਂ ਅੱਜ ਤੁਹਾਨੂੰ ਆ ਵਾਅਦਾ ਕਰਦਾ ਜਿੱਥੇ ਖੜਾ, ਪਹਿਲਾਂ ਵੀ ਤੁਹਾਨੂੰ ਮੇਰਾ ਪਤਾ, ਮੇਰੀ ਸਰਕਾਰ ਬੀਜੇਪੀ ਦੀ 2027 ਦੇ ਵਿੱਚ ਪੱਕੀ ਬਣੇਗੀ ਤੇ ਜੋ ਜੋ ਵਾਅਦੇ ਕਰਕੇ ਆਵਾਂਗੇ, ਉਹ ਅਸੀਂ ਪੂਰੇ ਕਰਾਂਗੇ। ਦਿੱਲੀ ਦੇ ਵਿੱਚ ਸਰਕਾਰ ਬਣੀ ਹੈ ਹੁਣੀ ਲੇਟੈਸਟ, ਤੇ ਦਿੱਲੀ ਵਿੱਚ ਜੋ ਜੋ ਵਾਅਦੇ ਕਰਕੇ ਆਏ ਹੈ, ਯਮੁਨਾ ਦਾ ਗੰਦ ਮਿੰਟੋ ਮਿੰਟੀ ਦੂਰ ਹੋਣਾ ਸ਼ੁਰੂ ਹੋ ਗਿਆ, ਕੂੜੇ ਦਾ ਢੇਰ ਸੀ ਮਿੰਟੋ ਮਿੰਟੀ ਚੱਕਣਾ ਸ਼ੁਰੂ ਹੋ ਗਿਆ। ਤੇ 2027 ਦੇ ਵਿੱਚ ਸਾਡੀ ਸਰਕਾਰ ਬਣੂਗੀ, ਜੋ ਜੋ ਵਾਅਦੇ ਕਰਾਂਗੇ ਨਾਲ ਦੀ ਨਾਲ, ਐਦਾਂ ਟਾਈਮ ਖਰਾਬ ਨਹੀਂ ਕਰਾਂਗੇ 3 ਸਾਲ, ਸਾਰੇ ਦੇ ਸਾਰੇ ਵਾਅਦੇ ਪੂਰੇ ਹੋਣਗੇ। ਤੇ ਮੈਂ ਅੱਜ ਤੋਂ ਬਾਅਦ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਜਾਊਂਗਾ, ਇਹ ਮੇਰਾ ਵਾਅਦਾ।
ਵਾਅਦਾ ਹੋ ਗਿਆ ਪੱਕਾ? ਠੀਕ ਹੈ। ਤਾਂ ਕਿਵੇਂ ਦੇਖਦੇ ਹੋ ਨਰਿੰਦਰ ਜੀ, ਅੱਜ ਬਹੁਤ ਵੱਡੀ ਗਿਣਤੀ ਤੁਹਾਡੇ ਵਰਕਰ ਆਗੂ ਪਹੁੰਚੇ ਨੇ ਡੇਰਾਬੱਸੀ ਤੋਂ, ਮੋਹਾਲੀ ਤੋਂ ਤੇ ਮੁੱਲਾਂਪੁਰ ਲੋਕਲ ਵੀ, ਪਰ ਟੈਂਟ ਵੀ ਨਹੀਂ ਤੁਹਾਡਾ ਉੱਥੇ ਲੱਗਿਆ ਹੋਇਆ ਸੀ, ਦੇਖ ਕੇ ਆਏ ਆ, ਨਾ ਤੁਹਾਡਾ ਕੋਈ ਹੋਰ ਕੰਮ ਉੱਥੇ ਸ਼ੁਰੂ ਹੋਇਆ। ਇਹ ਕਾਰਨ ਕੀ ਹੈ? ਪਰ ਜਦ ਤੁਸੀਂ ਇਨਵਾਈਟ ਵੀ ਮੀਡੀਆ ਨੂੰ ਕੀਤਾ, ਕਾਫੀ ਬੋਲਬਾਲਾ ਵੀ ਹੋਇਆ ਕਿ ਕੈਂਪ ਲੱਗਣ ਜਾ ਰਿਹਾ, ਅਸ਼ਵਨੀ ਸ਼ਰਮਾ ਜੀ ਆ ਰਹੇ ਨੇ, ਪਰ ਇਹ ਕੀ ਹਾਲਾਤ ਬਣ ਗਏ, ਪੁਲਿਸ ਪੁਲਿਸ ਲੱਗ ਗਈ ਜੀ ਤੁਹਾਡੇ ਵਾਸਤੇ?
ਦੇਖੋ, ਅਸੀਂ ਕਰਨ ਜਾ ਰਹੇ ਲੋਕ ਭਲਾਈ ਦਾ ਕੰਮ, ਜੋ ਜਨ ਕਲਿਆਣਕਾਰੀਆਂ ਯੋਜਨਾਵਾਂ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਅਸੀਂ ਪਿੰਡ-ਪਿੰਡ ਕੈਂਪ ਲਗਾ ਰਹੇ ਹਾਂ। ਪਰ ਜਿਹੜੀ ਝਾੜੂ ਦੀ ਸਰਕਾਰ ਹੈ, ਇਹ ਨਹੀਂ ਚਾਹੁੰਦੀ ਕਿ ਉਹਨਾਂ ਗਰੀਬ ਲੋਕਾਂ ਤੱਕ, ਉਹਨਾਂ ਦੇ ਜਿਨ੍ਹਾਂ ਦੇ ਕੱਚੇ ਮਕਾਨ ਹੈ, ਉਹਨਾਂ ਦੇ ਕੱਚੇ ਮਕਾਨ ਬਣਨ, ਕਿਸੇ ਨੂੰ ਗਰੀਬ ਬੰਦੇ ਨੂੰ ਪੈਨਸ਼ਨ ਮਿਲੇ। ਇਹ ਨਹੀਂ ਚਾਹੁੰਦੇ ਜਿਹੜਾ ਮੁਫਤ ਇਲਾਜ ਹੈ ਜਿਹੜਾ ਉਹ ਕਿਸੇ ਨੂੰ ਮਿਲੇ। ਇਹ ਸਾਰੀਆਂ ਯੋਜਨਾਵਾਂ ਨੂੰ ਰੋਕਣ ਵਾਸਤੇ ਦੇਖੋ, ਇੰਨਾ ਤਾਂ ਕੋਈ ਹੈ ਨਹੀਂ, ਪੂਰੇ ਦੋ ਜ਼ਿਲ੍ਹਿਆਂ ਦੀ ਪੁਲਿਸ ਇੱਥੇ ਖੜ੍ਹੀ ਕੀਤੀ ਹੋਈ ਹੈ। ਅਸੀਂ ਕੋਈ ਮੁਜਰਮ ਹੈ? ਅਸੀਂ ਜਨਤਾ ਦੇ ਨੁਮਾਇੰਦੇ ਹੈ ਤੇ ਜਨਤਾ ਦੇ ਵਾਸਤੇ ਕੁਝ ਕਿਉਂਕਿ ਦੇਖੋ, ਸੁਵਿਧਾ ਕੇਂਦਰਾਂ 'ਚ ਲੋਕਾਂ ਨੂੰ ਸੇਵਾ ਨਹੀਂ ਮਿਲ ਪਾ ਰਹੀ। ਜਦੋਂ ਸਾਡੀ ਸਰਕਾਰ ਸੀ ਇੱਥੇ ਅਕਾਲੀ ਬੀਜੇਪੀ ਦੀ ਸਾਂਝੇ ਤੌਰ ਤੇ, ਅਸੀਂ ਹਰੇਕ ਉਹਦੇ 'ਚ ਚਾਰ ਚਾਰ ਪੰਜ ਪੰਜ ਪਿੰਡ ਪਿੱਛੇ ਸੁਵਿਧਾ ਕੇਂਦਰ ਖੋਲ੍ਹੇ ਸੀ। ਇਹਨਾਂ ਨੇ ਉਹਨਾਂ ਨੂੰ ਜੰਦੇ ਲਗਾਤੇ ਉਹ ਸੁਵਿਧਾ ਕੇਂਦਰਾਂ ਨੂੰ, ਤਾਂ ਲੋਕਾਂ ਤੱਕ ਇਹ ਜਿਹੜੀਆਂ ਸੁਵਿਧਾਵਾਂ ਪਹੁੰਚਣਗੀਆਂ ਕਿਸ ਤਰ੍ਹਾਂ? ਤਾਂ ਇਹਨਾਂ ਨੇ ਸਾਡੀ ਰੀਸ 'ਚ ਪਿੱਛੇ ਜੇ ਲਗਾਈ ਵੀ ਸੀਗੇ, ਪਰ ਉਹਦੇ 'ਚ ਇਹਨਾਂ ਦੇ ਅਫਸਰ ਨਹੀਂ ਮੌਜੂਦ ਰਹੇ।
ਪਰ ਉਹ ਤੁਹਾਡੇ ਇਲਜ਼ਾਮ ਲਾਈ ਡਾਟਾ ਹੀ ਬਹੁਤ ਇਕੱਠਾ ਕਰ ਰਹੇ ਹੈ ਵੋਟਾਂ 2027 ਦੀ ਤਿਆਰੀ ਵਾਸਤੇ, ਲੋਕਾਂ ਨੂੰ ਡਰਾਉਣਗੇ, ਧਮਕਾਉਣਗੇ, ਵੋਟਾਂ ਪਵਾਉਣਗੇ।
ਨਹੀਂ ਸਰ, ਸਾਡੀ ਤਾਂ ਪਾਰਟੀ ਇਸ ਤਰ੍ਹਾਂ ਦੀ ਹੈ ਹੀ ਨਹੀਂ ਕਦੇ ਅੱਜ ਤੱਕ। ਦੇਖੋ, ਪੂਰੇ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ, ਬਹੁਤ ਹੀ ਕਾਰਜਕਰਤਾ ਸਲੀਨ ਤੇ ਆਪਣਾ ਇਸ ਤਰ੍ਹਾਂ ਦਾ ਕੋਈ ਅੱਜ ਤੱਕ ਇੱਕ ਵੀ ਵਾਕਾ ਨਹੀਂ ਹੋਇਆ ਹੈਗਾ। ਤੇ ਜਿਹੜਾ ਡਾਟਾ ਚੋਰੀ ਦਾ ਇਹ ਇਲਜ਼ਾਮ ਲਗਾਉਂਦੇ ਹੈ, ਡਾਟਾ ਦੱਸੋ ਕਿਸ ਤਰ੍ਹਾਂ ਚੋਰੀ ਹੋ ਜਾਏਗਾ? ਇਹ ਝੂਠੇ ਇਲਜ਼ਾਮ ਲਾ ਕੇ ਲੋਕਾਂ ਨੂੰ ਡਰਾ ਕੇ ਤਾਂ ਜੋ ਉਹਨਾਂ ਤੱਕ ਇਹ ਸੁਵਿਧਾਵਾਂ ਨਾ ਪਹੁੰਚਣ, ਕਿਉਂਕਿ ਜਿਸ ਤਰ੍ਹਾਂ 5 ਲੱਖ ਦਾ ਮੁਫਤ ਇਲਾਜ ਹੈ, ਉਸ ਦੇ ਵਿੱਚ ਕਿਉਂਕਿ ਇਹਨਾਂ ਦੀ ਸਰਕਾਰ ਨੂੰ ਵੀ ਕੁਝ ਹਿੱਸਾ ਪਾਉਣਾ ਪੈਂਦਾ ਏ, ਤਾਂ ਉਹ ਡਰ ਹੈ ਵੀ ਸਾਨੂੰ ਕਿਤੇ ਪੈਸੇ ਨਾ ਪਾਣੇ ਪੈ ਜਾਣ ਉਹਦੇ 'ਚ, ਜੇ ਲੋਕਾਂ ਤੱਕ ਉਹ ਸਾਰੇ ਕਾਰਡ ਬਣ ਗਏ ਤਾਂ ਇਹਨਾਂ ਨੂੰ
10,000 ਕਰੋੜ ਰੁਪਏ ਕਿਉਂ ਨਹੀਂ ਦਿੰਦੇ ਸੜਕਾਂ ਦਾ? ਉਹ ਕਹਿੰਦੇ ਸਾਡੇ ਤਾਂ ਸੜਕਾਂ ਹੀ ਬੁਰਾ ਹਾਲ ਤਾਂ ਹੀ ਹੈ ਕਿ ਜੇ ਕੇਂਦਰ ਸਰਕਾਰ ਪੈਸੇ ਨਹੀਂ ਦੇ ਰਹੀ।
ਨਹੀਂ ਨਹੀਂ, ਤੁਸੀਂ ਦੇਖੋ ਹੁਣ ਪੂਰੀ ਡਿਟੇਲ ਦੇ ਵਿੱਚ ਉਹਦੀ ਜਿਹੜੀ ਸੜਕਾਂ ਵਾਲਾ ਸੀਗਾ ਨਾ, ਸੜਕਾਂ ਦਾ ਤਾਂ ਇਹਨਾਂ ਦੇ ਕਾਰਨ ਹੈ, ਕਿਉਂਕਿ ਇਹਨਾਂ ਨੇ ਉੱਥੇ ਪ੍ਰੋਪਰ ਨਾ ਦਾ ਡਾਟਾ ਦਿੱਤਾ, ਜਿਹੜੇ ਜਿਹੜੇ ਕੰਮ ਕਰੇ ਹੈ ਉਹਦੇ ਵਿੱਚ ਬਹੁਤ ਵੱਡੇ ਘਪਲੇ ਹੋਏ ਹੈ। ਉਹਨਾਂ ਘਪਲਿਆਂ ਦਾ ਇਹਨਾਂ ਤੋਂ ਕੋਲ ਜਵਾਬ ਨਹੀਂ ਹੈ।
ਕੇਂਦਰ ਨੇ ਹਵਾਲੇ ਤੱਕ ਟੈਂਡਰ 'ਚ ਦੇਰੀ ਕੀਤੀ ਹੈ ਇਹਨਾਂ ਨੇ ਕਰਨ 'ਚ।
ਹਾਂ, ਬਹੁਤ ਸਾਰੇ ਕਾਰਨ ਹੈ, ਬਹੁਤ ਸਾਰੇ ਟੈਂਡਰ ਵੀ ਹੈ, ਹੋਰ ਬਹੁਤ ਸਾਰੇ ਕਾਰਨ ਹੈ, ਜਿਸ ਕਰਕੇ ਦੇਖੋ ਅਸੀਂ ਆਪ ਫੇਸ ਕਰ ਰਹੇ ਹੈ, ਪਿੰਡਾਂ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਹੈ ਤੇ ਹਾਈਵੇਜ਼ ਤਾਂ ਇਹਨਾਂ ਦੇ ਉਹਦੇ 'ਚ ਹੈ ਨਹੀਂ। ਦੇਖੋ, ਬੜੇ ਬੜੇ ਹਾਈਵੇਜ਼ ਅੱਜ ਬਣ ਰਹੇ ਹੈ, ਬੜੇ ਬੜੀਆਂ ਰੇਲ ਲਾਈਨਸ ਵਿਛ ਰਹੀਆਂ ਹੈ। ਪੰਜਾਬ ਦਾ ਮਤਲਬ ਹੁਣ ਵੀ 530 ਕਰੋੜ ਰੁਪਈਆ ਬਾਰਡਰ ਵਾਸਤੇ ਸਰਕਾਰ ਨੇ ਦਿੱਤਾ ਹੈ, ਤਾਂ ਸੈਂਟਰ ਵੱਲੋਂ ਕੋਈ ਕੁਤਾਹੀ ਨਹੀਂ ਹੈ। ਸੈਂਟਰ ਦਾ ਜਿੰਨਾ ਵੱਧ ਤੋਂ ਵੱਧ, ਸਭ ਤੋਂ ਵੱਧ ਹੋਰ ਉਹ ਸਟੇਟਾਂ ਦੀ ਬਜਾਏ ਪੰਜਾਬ ਨੂੰ ਅੱਜ ਦੀ ਰੇਟ 'ਚ ਵੱਧ ਦੇ ਰਿਹਾ।
ਠੀਕ ਹੈ। ਮੰਡਲ ਪ੍ਰਧਾਨ ਜੀ, ਅੱਜ ਕੈਂਪ ਲੱਗੇਗਾ? ਕਿਉਂਕਿ ਤੁਹਾਨੂੰ ਤਾਂ ਇੱਥੇ ਹੀ ਰੋਕ ਲਿਆ ਬੈਰੀਅਰ ਤੇ ਹੀ, ਅੱਗੇ ਜਾਣ ਨਹੀਂ ਦੇ ਰਹੇ ਮੈਨੂੰ ਲੱਗਦਾ।
ਨਹੀਂ, ਲੱਗੂਗਾ ਜੀ।
ਲੱਗੇਗਾ?
ਲੱਗੂਗਾ ਜੀ, ਕੈਂਪ ਲਾਉਂਗੇ ਜੀ।
ਉਹ ਤਾਂ ਗੱਡੀਆਂ
ਕੰਮ ਕਰ ਰਹੇ ਆ, ਕੋਈ ਮਾੜਾ ਤਾਂ ਕਰ ਨਹੀਂ ਰਹੇ ਜੀ।
ਗੱਡੀਆਂ ਖੜਾ ਕੇ ਬੈਠੇ, ਕਹਿੰਦੇ ਸਾਰੇ ਚੱਕ ਲੈਣੇ ਇੱਥੇ ਬੀਜੇਪੀ ਵਾਲੇ ਜਿੰਨੇ ਹੈਗੇ ਆ।
ਲੈਂਦੇ, ਕੋਈ ਗੱਲ ਨਹੀਂ ਜੀ।
ਕੋਈ ਡਰ ਨਹੀਂ?
ਹਾਂਜੀ ਹਾਂ।
ਪਰਚਿਆਂ ਦਾ?
ਨਾ ਨਾ, ਕੋਈ ਪਰਚਿਆਂ ਦਾ ਡਰ ਨਹੀਂ ਜੀ।
ਕੋਈ ਡਰ ਨਹੀਂ?
ਨਾ, ਕੋਈ ਡਰ ਨਹੀਂ ਜੀ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਬੀਜੇਪੀ ਦੇ ਵਰਕਰ ਆਗੂ ਪਹੁੰਚੇ ਨੇ, ਤਾਂ ਇਹਨਾਂ ਨੂੰ ਪਹਿਲਾਂ ਹੀ ਮੁੱਲਾਂਪੁਰ ਬੈਰੀਅਰ ਤੇ ਰੋਕ ਲਿਆ, ਤਾਂ ਅੱਗੇ ਕੈਂਪ ਦੀ ਜਿਹੜੀ ਤਿਆਰੀ ਇਹਨਾਂ ਦੀ ਰੋਕ ਦਿੱਤੀ ਹੈ। ਇਹਨਾਂ ਨੂੰ ਦੱਸਿਆ ਗਿਆ ਕਿ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਅਸੀਂ ਕੇਂਦਰ ਦੀ ਹਰ ਸਕੀਮ ਜਿਹੜੀ ਲੋਕਾਂ ਤੱਕ ਪਹੁੰਚਾਵਾਂਗੇ, ਗਰੀਬ ਲੋਕਾਂ ਤੱਕ ਪਹੁੰਚਾਵਾਂਗੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ ਗੁੱਡੂ।